ਜਿਨ੍ਹਾਂ ਨੂੰ ਖਡੂਰ ਸਾਹਿਬ ਹਲਕੇ ਤੋਂ ਪਾਰਟੀ ਨੇ ਬਤੌਰ ਉਮੀਦਵਾਰ ਉਤਾਰਿਆ, ਅਸੀਂ ਅੱਜ ਸਾਰੇ ਹੀ ਉਹਨਾਂ ਦੇ ਨਾਲ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਵਿਖੇ ਨਤਮਸਤਕ ਹੋਣ ਆਏ ਹਾਂ। ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਨ ਆਏ ਹਾਂ ਕਿ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ। ਜਿਸ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪਿਛਲੇ ਦੋ ਸਾਲ ਦੇ ਵਿੱਚ ਜੋ ਕੰਮਕਾਰ ਕੀਤੇ ਨੇ, ਉਹਨਾਂ ਕੰਮਾਂ ਕਾਰਾਂ ਦੀ ਸਮੀਖਿਆ ਜਿਹੜੀ ਆ ਹੋਣੀ ਆ। ਅਸੀਂ ਲਗਭਗ ਆਪਣੇ ਵੱਲੋਂ ਇਮਾਨਦਾਰੀ ਦੇ ਨਾਲ ਦਿਲੋਂ ਜਿਹੜੇ ਨੇ ਸਾਰੇ ਕੰਮ ਕੀਤੇ ਨੇ। ਸੋ ਹੁਣ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਆਏ ਆ ਕਿ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ ਤੇ ਅਸੀਂ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰ ਸਕੀਏ।
ਸੀਟੀਓ ਸਾਹਿਬ, ਜ਼ਰੂਰ ਪੁੱਛਣਾ ਚਾਹਾਂਗਾ, ਬੀਜੇਪੀ ਦੇ ਪ੍ਰਧਾਨ ਨੇ ਪੰਜਾਬ ਜਾਖੜ ਜੀ, ਉਹਨਾਂ ਨੇ ਕਿਹਾ ਕਿ ਮੇਰਾ ਸਿਆਸੀ ਤਜਰਬਾ ਕਹਿੰਦਾ ਹੈ ਕਿ ਇਹ ਟਿਕਟਾਂ ਵਾਪਸ ਲੈਣੀਆਂ ਪੈਣਗੀਆਂ ਸਰਕਾਰ ਨੂੰ, ਕਿਉਂਕਿ ਹਾਰ ਦੇ ਡਰ ਦੇ ਕਾਰਨ ਜਿਹੜਾ ਮੰਤਰੀਆਂ ਨੂੰ ਟਿਕਟ ਦਿੱਤੀ। ਕੀ ਇਸ ਤੇ?
ਦੇਖੋ, ਇਹਨਾਂ ਦੇ ਸਿਆਸੀ ਤਜਰਬਿਆਂ ਨੇ ਤੇ ਮਾਰਿਆ। ਜੇ ਸਿਆਸੀ ਤਜਰਬੇ ਨਾ ਕਰਦੇ ਹੁੰਦੇ ਤੇ ਪੰਜਾਬ ਅੱਜ ਐਸ ਇਹੋ ਜਿਹੇ ਹਾਲਾਤ ਪੰਜਾਬ ਦੇ ਜਿਹੜੇ ਆ ਉਹ ਖਰਾਬ ਨਾ ਹੁੰਦੇ।
ਜੀ ਜੀ।
ਸੋ ਜਿਹੜੇ ਤਜਰਬੇ, ਜਿਨ੍ਹਾਂ ਨੂੰ ਰਾਜਨੀਤਿਕ ਤਜਰਬੇ ਕਹਿੰਦੇ ਨੇ, ਉਹਨਾਂ ਦੀ ਕੋਈ ਅਹਿਮੀਅਤ ਨਹੀਂ ਹੈਗੀ। ਜੋ ਬਾਈ ਦੇ ਵਿੱਚ ਵੀ ਇਹਨਾਂ ਨੇ ਬੜੇ ਤਜਰਬੇ ਕੀਤੇ ਸੀਗੇ, ਉਹ ਸਾਰੇ ਤਜਰਬੇ ਜਿਹੜੇ ਆ ਉਹ ਧਰੇ ਧਰਾਏ ਰਹਿ ਗਏ। ਇਸ ਤਰ੍ਹਾਂ ਹੀ ਇਹਨਾਂ ਦੇ ਹੁਣ ਵੀ ਜਿਹੜੇ ਤਜਰਬੇ ਨੇ, ਉਹਨਾਂ ਨੂੰ ਕੋਈ ਬੂਰ ਨਹੀਂ ਪੈਣ ਵਾਲਾ। ਸਾਰੇ ਇਹਨਾਂ ਦੇ ਤਜਰਬੇ ਫੇਲ ਹੋਣਗੇ। ਪੰਜਾਬ ਦੀ ਜਨਤਾ ਨੇ ਦੋ ਹਜ਼ਾਰ ਬਾਈ ਦੇ ਵਿੱਚ ਵੀ ਤਜਰਬੇ ਫੇਲ ਕੀਤੇ ਸੀਗੇ, ਹੁਣ ਵੀ ਕਰੂਗੀ।
ਪਾਵਨ ਪਵਿੱਤਰ ਸਥਾਨ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਦਰਬਾਰ ਤੇ ਤਰਨਤਾਰਨ ਸਾਹਿਬ ਵਿਖੇ ਨਤਮਸਤਕ ਹੋਣ ਲਈ ਮੈਂ ਆਪਣੇ ਕੈਬਨਿਟ ਦੇ ਵਜ਼ੀਰ ਸਾਥੀ ਸਰਦਾਰ ਹਰਭਜਨ ਸਿੰਘ ਈਟੀਓ, ਸਰਦਾਰ ਦਲਬੀਰ ਸਿੰਘ ਟੌਂਗ ਜੀ ਐਮਐਲਏ ਬਾਬਾ ਬਕਾਲਾ, ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਐਮਐਲਏ ਖਡੂਰ ਸਾਹਿਬ, ਐਮਐਲਏ ਤਰਨਤਾਰਨ ਸਰਦਾਰ ਕਸ਼ਮੀਰ ਸਿੰਘ ਜੀ ਸੋਹਲ, ਸਾਡੇ ਸਾਰੇ ਚੇਅਰਮੈਨ ਸਾਹਿਬ ਤੇ ਹੋਰ ਵੀ ਸਾਡੇ ਸਾਥੀ ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ, ਸਾਡੇ ਵਲੰਟੀਅਰ ਸਾਥੀ, ਜੇ ਕਿਸੇ ਦਾ ਨਾਂ ਨਾ ਲਿਆ ਗਿਆ ਹੋਵੇ ਤੇ ਮੈਂ ਆਪਣੇ ਭਰਾਵਾਂ ਤੋਂ ਖਿਮਾ ਮੰਗਦਾ। ਸਾਰਿਆਂ ਦੇ ਨਾਲ ਗੁਰੂ ਮਹਾਰਾਜ ਦਾ ਓਟ ਆਸਰਾ ਲੈਣ ਲਈ ਆਏ ਹਾਂ ਤੇ ਪ੍ਰਮਾਤਮਾ ਕਿਰਪਾ ਕਰੇ, ਸਾਨੂੰ ਤਾਕਤ ਬਲ ਦੇਵੇ ਤੇ ਲੋਕਾਂ ਨੂੰ ਅਪੀਲ ਆ ਕਿ ਵੱਡੀ ਲੀਡ ਨਾਲ ਜਿਤਾ ਕੇ ਲੋਕ ਸਭਾ 'ਚ ਭੇਜਣ, ਤਾਂ ਜੋ ਅਸੀਂ ਗੁਰੂਆਂ ਪੀਰਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਲੋਕ ਸਭਾ ਖਡੂਰ ਸਾਹਿਬ ਇੱਥੋਂ ਦੀ ਸੇਵਾ ਕਰ ਸਕੀਏ।
ਢਿੱਲੀ ਨਾ ਜਾ।
ਜਿਹੜੇ ਸਾਡੇ ਹੱਕ ਹਕੂਕ ਸੈਂਟਰ ਦੀ ਬੀਜੇਪੀ ਸਰਕਾਰ ਨੇ ਰੋਕੇ ਆ, ਉਹ ਇੰਡੀਆ ਅਲਾਇੰਸ ਵਾਲੀ ਪ੍ਰਮਾਤਮਾ ਕਿਰਪਾ ਕਰੇ ਸਰਕਾਰ ਬਣੇ ਸੈਂਟਰ ਦੇ ਵਿੱਚ, ਕੇਂਦਰ 'ਚ, ਤੇ ਅਸੀਂ ਆਪਦੇ ਹੱਕ ਹਕੂਕ ਲੋਕ ਸਭਾ ਖਡੂਰ ਸਾਹਿਬ ਦੇ, ਪੰਜਾਬ ਦੇ ਹੱਕ ਹਕੂਕ ਧੱਕੇ ਨਾਲ ਆਪਦੀ ਕਲਮ ਨਾਲ ਜਿਹੜਾ ਹਰਿਆ ਪੈਨ ਸਾਨੂੰ ਮਿਲਣਾ, ਉਹਦੇ ਨਾਲ ਇੱਥੇ ਲੈ ਕੇ ਆਈਏ।
ਕੀ ਕਰਦਾ ਥੱਲੇ?
ਕਿਹੜੇ ਕਿਹੜੇ ਮੁੱਦੇ ਲੈ ਕੇ ਆਮ ਆਦਮੀ ਪਾਰਟੀ ਸਰ ਜਿਹੜੀ ਹੈ ਵੀ ਚੋਣ ਮੈਦਾਨ 'ਚ ਉਤਰੇਗੀ?
ਵੇਖੋ, ਆਮ ਆਦਮੀ ਪਾਰਟੀ ਜਿਹੜੀ ਲੋਕਾਂ ਦੇ ਨੱਬੇ ਪਰਸੈਂਟ ਬਿਜਲੀ ਦੇ ਬਿੱਲ ਜ਼ੀਰੋ ਆਏ ਆ, ਮੁਹੱਲਾ ਕਲੀਨਿਕ ਖੁੱਲ੍ਹੇ ਆ, ਲੋਕਾਂ ਦਾ ਇਲਾਜ ਫ੍ਰੀ ਆ, ਟੈਸਟ ਫ੍ਰੀ ਆ, ਦਵਾਈਆਂ ਫ੍ਰੀ ਆ।
ਲੋਕਾਂ ਨੂੰ ਘਰ ਘਰ ਰਾਸ਼ਨ ਮਿਲ ਰਿਹਾ, ਹੋਮ ਡਿਲੀਵਰੀ ਹੋਣ ਦੀ ਹੈ ਰਾਸ਼ਨ ਦੀ। ਹੋਰ ਜੇ ਆਪਾਂ ਕਹਿਣ ਲੱਗੀਏ, ਜਿਹੜੀਆਂ ਚਾਲੀ ਇਕਤਾਲੀ ਹਜ਼ਾਰ ਨੌਕਰੀਆਂ ਮਿਲੀਆਂ ਵਾ, ਉਹ ਮੈਰਿਟ ਦੇ ਆਧਾਰ ਤੇ ਆਮ ਘਰਾਂ ਦੇ ਕੁੜੀਆਂ ਮੁੰਡਿਆਂ ਨੂੰ ਮਿਲੀਆਂ।
ਦਲਜੀਤ ਹਿੱਲੀ ਜਾਣਾ ਗੁਰੂਆ ਤਾਂ ਕਰ।
ਆਮ ਆਦਮੀ ਪਾਰਟੀ ਨੇ ਦੋ ਸਾਲਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੰਨੇ ਕੰਮ ਕੀਤੇ ਆ ਨਾ, ਪੁਰਾਣੀਆਂ ਰਵਾਇਤੀ ਪਾਰਟੀਆਂ ਦੇ ਕੀਤੇ ਪੰਜ ਸਾਲ ਵੇਖ ਲਓ ਤੇ ਆਮ ਆਦਮੀ ਪਾਰਟੀ ਦੇ ਕੀਤੇ ਦੋ ਸਾਲਾਂ ਦੇ ਕੰਮਾਂ ਨੂੰ ਵੇਖ ਲਓ, ਜੇ ਅੰਤਰ ਕੱਢੀਏ ਤੇ ਲੋਕਾਂ ਨੂੰ ਵੀ ਇਹ ਪਤਾ ਲੱਗਦਾ ਕਿ ਵਾਕਈ ਆਮ ਆਦਮੀ ਪਾਰਟੀ ਸੇਵਾਦਾਰਾਂ ਦੀ ਪਾਰਟੀ ਆ। ਭਗਵੰਤ ਮਾਨ ਲੋਕਾਂ ਦਾ ਪੁੱਤ ਬਣ ਕੇ, ਭਰਾ ਬਣ ਕੇ ਲੋਕਾਂ ਦੇ ਪਰਿਵਾਰਾਂ ਨਾਲ ਵਿਚਰ ਰਿਹਾ। ਇੱਕ ਪਹਿਲਾ ਮੁੱਖ ਮੰਤਰੀ ਹੈ ਜਿਹੜਾ ਚੌਵੀ ਘੰਟੇ ਰਾਤ ਦਿਨ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦਾ। ਸਾਡੇ ਐਮਐਲਏ, ਸਾਡੇ ਮਿਨਿਸਟਰ, ਸਾਡੇ ਸਾਰੇ ਚੇਅਰਮੈਨ, ਜਿੰਨੇ ਵੀ ਵਰਕਰ ਆ, ਉਹ ਲੋਕਾਂ ਦੀ ਸੇਵਾ ਵਿੱਚ ਹਰ ਵੇਲੇ ਹਾਜ਼ਰ ਰਹਿੰਦੇ ਆ। ਤੇ ਲੋਕਾਂ ਨੂੰ ਵੇਖੋ, ਲੋਕਾਂ ਨੇ ਅੰਤਰ ਤੇ ਕੱਢਣਾ ਹੀ ਆ। ਬਾਕੀ ਜਿਹੜੀ ਸਾਡੀ ਬਾਰਡਰ ਬੈਲਟ ਆ, ਜਿਵੇਂ ਤਾਰੋਂ ਪਾਰਲੀਆਂ ਜ਼ਮੀਨਾਂ ਆ, ਉਹਨਾਂ ਦਾ ਮੁਆਵਜ਼ਾ ਮਿਲਦਾ ਦਸ ਹਜ਼ਾਰ ਰੁਪਈਆ ਸਾਲ ਦਾ, ਤੇ ਉਹ ਵੀ ਕਈ ਵਾਰ ਲੇਟ ਹੋ ਜਾਂਦੀਆਂ ਕਿਸ਼ਤਾਂ। ਸਾਡੇ ਕਿਸਾਨ ਭਰਾ ਵਿਚਾਰੇ ਬੜੇ ਖੱਜਲ ਖਰਾਬ ਹੁੰਦੇ ਆ। ਜੇ ਸਾਡੇ ਦਰਿਆਈ ਏਰੀਏ ਦੀ ਗੱਲ ਕਰੀਏ, ਖਡੂਰ ਸਾਹਿਬ, ਸੁਲਤਾਨਪੁਰ ਲੋਧੀ, ਗੋਇੰਦਵਾਲ ਸਾਹਿਬ, ਮੁੱਠਿਆਂ ਵਾਲਾ, ਝੁੱਗੀਆਂ ਨੂਰ ਮੁਹੰਮਦ, ਸਭਰਾ, ਘੜੁੰਮ, ਗੱਟੀ, ਕਿੰਨਾ ਏਰੀਆ ਜਿਹੜਾ ਵਾ ਦਰਿਆ ਦੀ ਮਾਰ ਹੇਠ ਆਉਂਦਾ, ਤੇ ਉਹਦਾ ਮੁਆਵਜ਼ਾ ਵੀ ਅਠਾਹਠ ਸੌ ਰੁਪਈਆ ਸੈਂਟਰ ਗੌਰਮੈਂਟ ਦਿੰਦੀ ਆ। ਉਹ ਵੀ ਮੁਆਵਜ਼ਾ ਸਾਡੀ ਸਰਕਾਰ ਬਣਦੇ ਹੋਏ ਇੰਡੀਆ ਅਲਾਇੰਸ ਦੀ, ਉਹ ਵੀ ਮੁਆਵਜ਼ਾ ਘੱਟ ਤੋਂ ਘੱਟ ਜਿਹੜਾ ਬਾਰਡਰ ਤੋਂ ਤਾਰੋਂ ਪਾਰਲੇ ਕਿਸਾਨ ਆ ਤੇ ਜਿਹੜੇ ਦਰਿਆ ਦੇ ਨਾਲ ਨੁਕਸਾਨ ਹੁੰਦਾ, ਹੜ੍ਹਾਂ ਦੇ ਨਾਲ ਨੁਕਸਾਨ ਹੁੰਦਾ, ਉਹ ਪੰਜਾਹ ਹਜ਼ਾਰ ਰੁਪਈਆ ਜਿਹੜਾ ਵਾ ਉਹ ਅਸੀਂ ਕਰਾ ਕੇ ਲੈ ਕੇ ਆਵਾਂਗੇ। ਵੇਖੋ, ਇਹ ਜਿਹੜਾ ਸਾਰਾ ਕੁਝ ਹੈ ਇਹ ਸੈਂਟਰ ਹੀ ਕਰ ਸਕਦਾ। ਸੈਂਟਰ ਮਾਈ ਬਾਪ ਆ, ਕੇਂਦਰ ਸਰਕਾਰ ਤੋਂ ਹੀ ਸਾਰੇ ਕੰਮ ਹੋਣੇ ਹੁੰਦੇ ਆ। ਤੇ ਪ੍ਰਮਾਤਮਾ ਕਿਰਪਾ ਕਰੇ, ਵੱਡੀ ਲੀਡ ਨਾਲ ਲੋਕ ਭੇਜਣ ਲੋਕ ਸਭਾ ਦੇ ਵਿੱਚ ਤੇ ਇਹ ਸਾਰੇ ਮਸਲੇ ਹੱਲ ਕਰਾਵਾਂਗੇ।
ਕਿਸਾਨਾਂ ਦਾ ਜਿਹੜਾ ਮੁੱਦਾ ਹਾਲੇ ਤੱਕ ਸਟੈਂਡ ਕਰਦਾ ਪਿਆ ਐਮਐਸਪੀ ਨੂੰ ਲੈ ਕੇ, ਕੀ ਲੱਗਦਾ ਨਹੀਂ ਜਿਹੜੇ ਕਿਸਾਨਾਂ ਜਿਹੜਾ ਮੁੱਦਾ ਕਰਕੇ ਇਸ ਟਾਈਮ ਲੋਕ ਸਭਾ ਦੀ ਚੋਣਾਂ 'ਚ ਕੁਛ ਅਸਰ ਦੇਖਣ ਨੂੰ ਮਿਲੂਗਾ?
ਵੇਖੋ ਵੇਖੋ ਐਮਐਸਪੀ ਜਿਹੜੀ ਆ ਉਹ ਵੀ ਕੇਂਦਰ ਸਰਕਾਰ ਨੇ ਦੇਣੀ ਹੈ।
ਹੂੰ
ਕਈ ਨਾ ਸਾਡੇ ਪੰਜਾਬ ਵਾਲੇ ਜਿਹੜੇ ਲੀਡਰ ਨੇ ਨਾ ਵਿਰੋਧੀ ਪਾਰਟੀ ਦੇ, ਉਹ ਨਾ ਛੋਟੀਆਂ ਛੋਟੀਆਂ ਕਈ ਸਾਡੇ ਪਾਰਟੀ ਦੇ ਲੀਡਰਾਂ ਦੀਆਂ ਕਲਿੱਪਾਂ ਕੱਟ ਕੱਟ ਕੇ ਚਲਾਉਂਦੇ ਆ ਵੀ ਇਹ ਜੀ ਕਹਿੰਦੇ ਸੀ ਐਮਐਸਪੀ ਦੇਵਾਂਗੇ।
ਹੂੰ
ਇਹ ਸਾਰੇ ਜਾਣਦੇ ਆ, ਕਿਸਾਨ ਵੀ ਜਾਣਦੇ ਆ, ਭਲੀ ਭਾਂਤ ਸਾਰੀਆਂ ਰਵਾਇਤੀ ਪਾਰਟੀਆਂ ਦੇ ਪੁਰਾਣੀਆਂ ਦੇ ਲੀਡਰ ਵੀ ਜਾਣਦੇ ਆ ਤੇ ਪੱਤਰਕਾਰ ਭਰਾ ਵੀ ਜਾਣਦੇ ਆ ਵੀ ਐਮਐਸਪੀ ਜਿਹੜੀ ਆ ਉਹ ਕੇਂਦਰ ਸਰਕਾਰ ਹੀ ਦੇ ਸਕਦੀ ਹੈ। ਇਹਦੇ ਲਈ ਇਕਹੱਤਰ ਬਹੱਤਰ ਹਜ਼ਾਰ ਕਰੋੜ ਰੁਪਈਆ ਸਾਲ ਦਾ ਚਾਹੀਦਾ। ਇੰਨੇ ਪੈਸੇ ਜਿਹੜੀ ਆ ਪੰਜਾਬ ਗੌਰਮੈਂਟ ਆ ਉਹ ਆਪਾਂ ਨੂੰ ਪਤਾ ਨਹੀਂ ਕਰ ਸਕਦੀ ਤੇ ਐਮਐਸਪੀ ਸੈਂਟਰ ਨੇ ਹੀ ਦੇਣੀ ਆ। ਇਹ ਉਹ ਪੰਜਾਬ ਹੈ ਜਿਹੜਾ ਉੱਨੀ ਸੌ ਪੈਂਹਠ ਛਿਆਹਠ ਦੇ ਦੌਰਾਨ ਜਦੋਂ ਪੂਰੇ ਭਾਰਤ ਦੇ ਵਿੱਚ ਭੁੱਖਮਰੀ ਪਈ, ਅਮਰੀਕਾ ਹੋਰ ਜਿਹੜੀਆਂ ਕੰਟਰੀਆਂ ਉਹਨਾਂ ਤੋਂ ਭਾਰਤ ਮਹਿੰਗਾ ਅਨਾਜ ਮੰਗਾਉਂਦਾ ਰਿਹਾ ਤੇ ਪੰਜਾਬ ਨੇ ਉਦੋਂ ਪੂਰੇ ਭਾਰਤ ਦਾ ਢਿੱਡ ਭਰਿਆ, ਭੁੱਖਮਰੀ ਖਤਮ ਕੀਤੀ, ਵਾਧੂ ਅਨਾਜ ਉਗਾ ਕੇ ਦਿੱਤਾ। ਅੱਜ ਦੂਜੀਆਂ ਸਟੇਟਾਂ ਦੇ ਵਿੱਚ ਅਨਾਜ ਪੈਦਾ ਹੋਣ ਲੱਗ ਪਿਆ ਤੇ ਮੋਦੀ ਸਰਕਾਰ, ਬੀਜੇਪੀ ਸਰਕਾਰ ਸਾਡੇ ਪੰਜਾਬ ਨਾਲ, ਸਾਡੇ ਕਿਸਾਨ ਨਾਲ। ਮੈਂ ਆਪ ਕਿਸਾਨ ਆ, ਅਸੀਂ ਪੋਲੀਟੀਸ਼ੀਅਨ ਹੋਣ ਤੋਂ ਪਹਿਲਾਂ, ਕਿਸੇ ਪਾਰਟੀ ਦੇ ਨੁਮਾਇੰਦੇ ਹੋਣ ਤੋਂ ਪਹਿਲਾਂ ਪਹਿਲਾਂ ਕਿਸਾਨ ਆ। ਮੈਂ ਆਪ ਖੁਦ ਖੇਤੀ ਕਰਦਾ, ਮੈਂ ਕਿਸਾਨੀ ਕਿੱਤੇ ਨਾਲ ਜੁੜਿਆ ਆਦਮੀ ਆ। ਮੈਨੂੰ ਵੀ ਜੇ ਐਮਐਸਪੀ ਮਿਲਦੀ ਆ, ਮੇਰੀ ਫਸਲ ਵਿਕਦੀ ਆ, ਤੇ ਮੈਂ ਵੀ ਤਾਂ ਹੀ ਸਿਆਸਤ ਕਰ ਸਕਦਾ ਜੇ ਚਾਰ ਪੈਸੇ ਸਾਡੀ ਜ਼ਮੀਨ ਚੋਂ ਜਾਣਗੇ। ਮੈਂ ਕਿਸਾਨ ਦਾ ਪੁੱਤ ਹੋਣ ਦੇ ਨਾਤੇ ਮੈਂ ਕਿਸਾਨਾਂ ਦੇ ਨਾਲ ਖੜਾ।
ਐਮਐਸਪੀ ਲੈਣ ਲਈ, ਆਪਦਾ ਹੱਕ ਲੈਣ ਲਈ ਸਾਨੂੰ ਵੀ ਕਿਸਾਨਾਂ ਦੇ ਨਾਲ ਜੇ ਬਾਰਡਰ ਤੇ ਬਹਿਣਾ ਪਊ, ਮੋਦੀ ਦੇ ਬੂਹੇ ਅੱਗੇ ਬਹਿਣਾ ਪਊ, ਬਵਾਂਗੇ, ਐਮਐਸਪੀ ਲੈ ਕੇ ਆਵਾਂਗੇ।
ਹੂੰ ਹੂੰ
ਬਾਕੀ ਪੰਜਾਬ ਦੇ ਕਿਸਾਨ ਜਿਹੜੇ ਆ ਜੁਝਾਰੂ ਨੇ। ਜੇ ਦੋ ਹਜ਼ਾਰ ਵੀਹ 'ਚ ਗੱਲ ਕਰੀਏ, ਜੋ ਕਿਸਾਨੀ ਸੰਘਰਸ਼ ਚੱਲਿਆ, ਜਦੋਂ ਮੋਦੀ ਨੇ ਕਾਲੇ ਕਾਨੂੰਨ ਬਣਾਏ, ਉਦੋਂ ਵੀ ਗੋਡਿਆਂ ਭਾਰ ਕਿਸਾਨਾਂ ਨੇ ਕੀਤਾ ਮੋਦੀ ਨੂੰ। ਗੱਲ ਕਰਕੇ ਫੇਰ ਮੋਦੀ ਸਰਕਾਰ ਮੁੱਕਰ ਜਾਂਦੀ ਆ। ਪਰਮਾਤਮਾ ਕਿਰਪਾ ਕਰੇ, ਐਰਕਾਂ ਲੋਕੀ ਮੋਦੀ ਨੂੰ ਭਜਾਉਣਗੇ, ਸੈਂਟਰ 'ਚ ਇੰਡੀਆ ਅਲਾਇੰਸ ਵਾਲੀ ਸਰਕਾਰ ਲੈ ਕੇ ਆਉਣਗੇ, ਚੰਗੀ ਸਰਕਾਰ ਬਣੂਗੀ, ਅਸੀਂ ਉਸ ਸਰਕਾਰ ਦਾ ਹਿੱਸਾ ਬਣਾਂਗੇ ਤੇ ਆਪਦੇ ਪੰਜਾਬ ਦੇ ਹੱਕ ਹਕੂਕ ਲੈ ਕੇ ਆਵਾਂਗੇ।
ਇੱਕ ਹ- ਇੱਕ ਇੱਕ ਹਜ਼ਾਰ ਰੁਪਇਆ ਬੀਬੀਆਂ ਦਾ ਬ- ਰਹਿੰਦਾ ਸੀ, ਜਿਹਦਾ ਦੋ ਸਾਲ ਹੋ ਚੁੱਕੇ ਆ, ਅਜੇ
ਮਜ਼ਦੂਰਾਂ ਦੀ ਹੈ।
ਵੇਖੋ, ਜਿੰਨੀਆਂ ਗਰੰਟੀਆਂ ਦਿੱਤੀਆਂ ਨਾ ਆਮ ਆਦਮੀ ਪਾਰਟੀ ਨੇ, ਜਿੰਨੀਆਂ ਗਰੰਟੀਆਂ ਦਿੱਤੀਆਂ ਤਕਰੀਬਨ ਪੂਰੀਆਂ ਹੋ ਗਈਆਂ।
ਬੀਬੀਆਂ ਨੂੰ ਆਸ ਆ, ਕੀ ਉਹਨਾਂ ਦਾ? ਹੂੰ
ਜਿਹੜੀ ਇੱਕ ਆਧ ਗਰੰਟੀ ਰਹਿੰਦੀ ਆ, ਜੇ ਤਿੰਨ ਸਾਲ ਸਾਡੇ ਰਹਿੰਦੇ ਆ, ਅਗਲੀ ਜਿਹੜੀ ਸਤਾਈ ਵਾਲੀ ਵੋਟ ਆ, ਅਸੀਂ ਪਹਿਲਾਂ ਬੀਬੀਆਂ ਦੇ ਵਾਲੀ ਗਰੰਟੀ ਪੂਰੀ ਕਰਾਂਗੇ, ਫਿਰ ਲੋਕਾਂ ਦੇ ਵਿੱਚ ਆਵਾਂਗੇ। ਵੇਖੋ, ਪੰਜ ਸਾਲ ਦਾ ਸਮਾਂ ਹੁੰਦਾ ਆ, ਪੰਜਾਂ ਸਾਲਾਂ ਦੇ ਵਿੱਚ, ਦੋ ਸਾਲਾਂ ਦੇ ਵਿੱਚ ਅਸੀਂ ਸਾਰੀਆਂ ਗਰੰਟੀਆਂ ਪੂਰੀਆਂ ਕਰਤੀਆਂ।
ਹੂੰ
ਜਿਹੜੀ ਕੋਈ ਇੱਕ ਗਰੰਟੀ ਰਹਿ ਗਈ, ਉਹ ਵੀ ਪੂਰੀ ਕਰਾਂਗੇ, ਕੋਈ ਇਹੋ ਜਿਹੀ ਗੱਲ ਨਹੀਂ।
ਭੁੱਲਰ ਸਾਹਿਬ, ਜਿਹੜੇ ਇੱਥੇ ਪਹਿਲਾਂ ਹਲਕਾ ਖਡੂਰ ਸਾਹਿਬ ਦੇ ਐਮਪੀਜ਼ ਰਹੇ ਨੇ, ਭਾਵੇਂ ਉਹ ਕਾਂਗਰਸ ਦੇ ਚਾਹੇ ਅਕਾਲੀ ਦਲ ਦੇ, ਜਿੱਤਣ ਤੋਂ ਬਾਅਦ ਹਲਕੇ 'ਚ ਜਿਹੜੀ ਉਹਨਾਂ ਦੀ ਹਾਜ਼ਰੀ ਨਾਮਾਤਰ ਰਹੀ ਆ, ਲਾਲਜੀਤ ਸਿੰਘ ਭੁੱਲਰ ਬਾਰੇ ਲੋਕ ਕੀ ਸਮਝਣ?
ਵੇਖੋ, ਦੋ ਸਾਲ ਹੋ ਗਏ ਆ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਪੰਜਾਬ 'ਚ। ਵਜ਼ੀਰ ਲਾਲਜੀਤ ਸਿੰਘ ਭੁੱਲਰ ਨੂੰ ਸਰਦਾਰ ਭਗਵੰਤ ਸਿੰਘ ਮਾਨ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਬਣਾਇਆ। ਵਜ਼ੀਰ ਬਣ ਕੇ ਵੀ ਲਾਲਜੀਤ ਸਿੰਘ ਭੁੱਲਰ ਤਿੰਨ ਚਾਰ ਦਿਨ ਹਫ਼ਤੇ 'ਚ ਪੱਟੀ ਸ਼ਹਿਰ ਦੀਆਂ, ਪੱਟੀ ਹਲਕੇ ਦੀਆਂ, ਪੰਜਾਬ ਦੀਆਂ ਮੁਸ਼ਕਲਾਂ ਸੁਣਨ ਲਈ ਆਪਦੇ ਦਫ਼ਤਰ ਪੱਟੀ ਬਹਿੰਦਾ ਰਿਹਾ। ਰਾਤ ਦੇ ਦੋ ਦੋ ਤਿੰਨ ਤਿੰਨ ਵਜੇ ਤੱਕ ਵੀ ਇਸ ਗੱਲ ਦੇ ਨਾ ਸਾਡੇ ਪੱਟੀ ਸ਼ਹਿਰ ਦੇ, ਪੱਟੀ ਹਲਕੇ ਦੇ ਪੱਤਰਕਾਰ ਵੀ ਗਵਾਹ ਆ। ਹੋ ਸਕਦਾ ਮੇਰੇ ਭਰਾ ਜਿਹੜੇ ਤਰਨਤਾਰਨ ਵਾਲੇ ਇਹ ਵੀ ਕਿਤੇ ਰਾਤ ਨੂੰ ਆਏ ਹੋਣ, ਤੇ ਮੈਂ ਰਾਤ ਨੂੰ ਦੋ ਦੋ ਤਿੰਨ ਤਿੰਨ ਵਜੇ ਤੱਕ ਬਹਿ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਵੀ ਰਹੇ, ਹੱਲ ਵੀ ਕਰਦੇ ਰਹੇ। ਤੇ ਗਾਂਹ ਲੋਕ ਸਭਾ ਉਮੀਦਵਾਰ ਬਣ ਕੇ ਵੀ ਮੈਂ ਆਪਦੀ ਸਾਰੀ ਲੋਕ ਸਭਾ ਨੂੰ ਹਾਜ਼ਰੀ ਵੀ ਲਵਾਵਾਂਗਾ, ਲੋਕਾਂ ਦੇ ਕੰਮ ਵੀ ਕਰਾਂਗਾ। ਮੇਨ ਤੇ ਇਹ ਵੇਖੋ, ਜਿਵੇਂ ਪੱਤਰਕਾਰ ਸਾਹਿਬ ਨੇ ਸਵਾਲ ਕੀਤਾ ਵੀ ਪਿਛਲੇ ਜਿਹੜੇ ਭਾਵੇਂ ਕਾਂਗਰਸ ਦੇ ਐਮਪੀ ਰਹੇ ਤੇ ਅਕਾਲੀ ਦਲ ਦੇ, ਉਹ ਲੱਭਦੇ ਨਹੀਂ ਰਹੇ, ਜਿੱਤ ਕੇ ਤੇ ਪੰਜੀ ਸਾਲੀ ਮੁੜ ਕੇ ਵੋਟਾਂ ਲੈਣ ਹੀ ਆਉਂਦੇ ਰਹੇ।
ਹੂੰ ਹੂੰ
ਲਾਲਜੀਤ ਭੁੱਲਰ ਲੋਕਾਂ ਦਾ, ਲੋਕਾਂ ਨੇ ਇੱਥੋਂ ਤੱਕ ਪਹੁੰਚਾਇਆ। ਮੈਂ ਆਪਣਾ ਪਰਿਵਾਰ ਸਮਝਦਾ ਪੱਟੀ ਹਲਕੇ ਦੇ ਲੋਕਾਂ ਨੂੰ, ਤੇ ਹੁਣ ਮੇਰਾ ਪਰਿਵਾਰ ਜਿਹੜਾ ਵਾ ਪੂਰਾ ਪੰਜਾਬ ਆ, ਲੋਕ ਸਭਾ ਖਡੂਰ ਸਾਹਿਬ ਦੇ ਲੋਕ ਆ। ਲੋਕਾਂ ਦੇ ਵਿੱਚ ਰਵਾਂਗੇ, ਲੋਕਾਂ ਦੇ ਹੱਕਾਂ ਲਈ, ਲੋਕਾਂ ਦੇ ਕੰਮਾਂ ਲਈ ਲੜਦੇ ਰਵਾਂਗੇ ਤੇ ਕੰਮ ਕਰਾਵਾਂਗੇ।
ਭੁੱਲਰ ਸਾਹਿਬ, ਸਵਾਲ ਹੈ ਜੀ, ਭੁੱਲਰ ਸਾਹਿਬ, ਇਹ ਸਵਾਲ ਹੈ ਜੀ ਕਿ ਤੁਸੀਂ ਕਿਹਾ ਅਸੀਂ ਹਲਕੇ ਦੇ ਲੋਕਾਂ ਦੇ ਨਾਲ ਵਿਚਰੇ ਆ, ਪਰ ਆਮ ਹੀ ਸੋਸ਼ਲ ਮੀਡੀਆ ਤੇ ਇਹ ਗੱਲ ਵਾਇਰਲ ਹੁੰਦੀ ਰਹੀ ਹੈ ਕਿ ਐਮਐਲਏ ਸਾਹਿਬਾਨ ਜਿਹੜੇ ਨੇ ਉਹ ਫੋਨ ਹੀ ਨਹੀਂ ਚੱਕਦੇ ਰਹੇ, ਔਰ ਦੂਸਰੀ ਗੱਲ ਕੁਝ ਐਮਐਲਏ ਸਾਹਿਬਾਨ ਵੱਲੋਂ ਪੱਤਰਕਾਰਾਂ ਦੇ ਨਾਲ ਵੀ ਦੁਰਵਿਵਹਾਰ ਕੀਤੇ ਜਾਂਦੇ ਆ ਜਿਹੜੇ
ਵੋਟਰਾਂ ਸਪੋਰਟਰਾਂ ਨੂੰ ਕੀ ਸਪੋਰਟ?
ਵੇਖੋ
ਸੋਸ਼ਲ ਮੀਡੀਆ ਤੇ ਐਕਟਿਵ ਨੇ। ਇਹ ਗੱਲਾਂ ਹੁਣ ਕੁਝ ਦਿਨਾਂ ਦੀਆਂ ਜੀ।
ਵੇਖੋ ਕਈ ਰਨ ਕਈ ਰਨ ਕਈ ਵਿਰੋਧੀ ਹੁੰਦੇ, ਉਹ ਜਾਣ ਕੇ ਕਹਿ ਦਿੰਦੇ ਐਮਐਲਏ ਸਾਹਿਬ ਫੋਨ ਨਹੀਂ ਚੁੱਕਦੇ। ਸਾਡੇ ਐਮਐਲਏ ਆ ਤਰਨਤਾਰਨ ਤੋਂ ਸਰਦਾਰ ਕਸ਼ਮੀਰ ਸਿੰਘ ਸੋਹਲ, ਸਭ ਤੋਂ ਵੱਧ ਫੋਨ ਵਰਕਰਾਂ ਦੇ ਉਹ ਚੁੱਕਦੇ ਆ। ਰਾਤ ਨੂੰ ਕੋਈ ਦੋ ਵਜੇ ਵੀ ਫੋਨ ਲਾ ਲੇ ਨਾ, ਉਹਨਾਂ ਦਾ ਕੰਮ ਹੋਵੇ, ਰਾਤ ਦੋ ਵਜੇ ਉੱਠ ਕੇ ਉਹਨਾਂ ਦੀ ਮੁਸ਼ਕਲ ਹੱਲ ਕਰ ਦਿੰਦੇ ਆ। ਇਸੇ ਤਰ੍ਹਾਂ ਹੀ ਸਾਡੇ ਦੂਜੇ ਐਮਐਲਏ ਵੀ ਕਰਦੇ ਆ। ਪ੍ਰਮਾਤਮਾ ਕਿਰਪਾ ਕਰੇ, ਜਿਹੜੇ ਵਿਰੋਧੀ ਉਹਨਾਂ ਦੇ ਮੂੰਹ ਐਰਕਾਂ ਬੰਦ ਹੋ ਜਾਣਗੇ।
ਬਾਕੀ ਵੀ ਐਮਐਲਏ ਸਾਡੇ ਕੰਮ ਕਰਦੇ ਆ, ਸਾਰੇ ਕਰਦੇ ਆ, ਲਾਲਪੁਰਾ ਸਾਹਿਬ ਵੀ ਕਰਦੇ ਆ, ਈਟੀਓ ਸਾਹਿਬ ਵੀ ਕਰਦੇ ਆ, ਪਰ ਸੋਹਲ ਸਾਹਿਬ ਸਭ ਨੂੰ ਵੱਧ ਕੰਮ ਕਰਦੇ ਆ।
ਭੁੱਲਰ ਸਾਹਿਬ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹਾਲੇ ਤਾਂ ਇੱਕ ਬੰਦੀ ਸਿੰਘ
ਭੁੱਲ ਭੁੱਲਰ ਸਾਹਿਬ, ਸਵਾਲ ਵਿੱਚ ਰਹਿ ਗਿਆ ਜਿਹੜਾ ਪੱਤਰਕਾਰਾਂ ਦੇ ਨਾਲ ਦੁਰਵਿਵਹਾਰ ਕਰਦੇ ਅ, ਜਿਹੜੇ ਤੁਹਾਡੇ ਐਮਐਲਏ ਵੱਲੋਂ ਕੀਤਾ ਗਿਆ ਹੈ ਔਰ ਧਮਕੀਆਂ ਵੀ ਦਿੱਤੀਆਂ ਗਈਆਂ, ਉਹਦੇ ਬਾਰੇ ਕੀ ਕਹਿੰਦੇ ਹੋ?
ਜਿਹਨੇ ਕੀਤਾ ਦੁਰਵਿਵਹਾਰ ਕੋਈ ਨਹੀਂ, ਮੈਂ ਉਹਨੂੰ ਬਹਾ ਕੇ ਸਮਝਾਊਂਗਾ, ਤੁਹਾਡਾ ਰਾਜੀਨਾਮਾ ਕਰਾ ਦਾਂਗੇ, ਠੰਡਿਆਂ ਕਰ ਦਾਂਗੇ।
ਬੰਦੀ ਸਿੰਘਾਂ ਦੀ ਰਿਹਾਈ ਦਾ ਚਲੋ ਹਾਂਜੀ।
ਤੁਸੀਂ ਵੀ ਸਾਡੇ ਭਰਾ ਜੇ ਤੇ ਐਮਐਲਏ ਵੀ ਤੁਹਾਡਾ ਭਰਾ ਆ, ਬਹਾ ਕੇ ਤੁਹਾਡਾ ਰਾਜੀਨਾਮਾ ਕਰਾ ਦਾਂਗੇ।
ਭੁੱਲਰ ਸਾਹਿਬ, ਬੰਦੀ ਸਿੰਘਾਂ ਦਾ ਰਿਹਾਈ ਜਿਹੜਾ ਮੁੱਦਾ ਅਜੇ ਵੀ ਉੱਦਾਂ ਦਾ ਉੱਦਾਂ ਹੀ ਆ। ਪੋਲੀਟੀਕਲ ਪਾਰਟੀ ਕਹਿੰਦੀਆਂ ਵਾ ਕੇਜਰੀ ਅਰਵਿੰਦ ਕੇਜਰੀਵਾਲ ਜਿਹੜੇ ਦਿੱਲੀ ਤੋਂ ਇਹ ਐਡੀਸ਼ਨ ਪਾਸ ਨਹੀਂ ਕਰਦੇ, ਜਿਹਦੇ ਕਰਕੇ ਬੰਦੀ ਸਿੰਘ ਅਜੇ ਵੀ ਨਹੀਂ ਹੈ।
ਵੇਖੋ, ਇਹ ਵਿਰੋਧੀ ਐਵੇਂ ਪ੍ਰੋਪਗੈਂਡੇ ਬਣਾਉਂਦੇ ਆ। ਅਸੀਂ ਤੇ ਚਾਹੁੰਦੇ ਆ ਵੀ ਜਿਹੜੇ ਨਜਾਇਜ਼ ਸੈਂਟਰ ਸਰਕਾਰ ਨੇ ਕੈਦੀ ਬਣਾ ਕੇ ਰੱਖੇ ਆ, ਉਹ ਰਿਹਾ ਹੋਣੇ ਚਾਹੀਦੇ ਆ। ਸੈਂਟਰ ਸਰਕਾਰ ਜਿਹੜੀ ਉਹ ਹਮੇਸ਼ਾ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੀ ਰਹੀ ਆ। ਅਸੀਂ ਆਪਦੇ ਪੰਜਾਬ ਦੇ ਨਾਲ ਆ, ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਆ, ਸਾਰੇ ਅਕਾਲੀ ਲੋਕ।
ਆਮ ਆਦਮੀ
ਮੰਤਰੀ ਬਣ ਕੇ ਮਜ਼ਦੂਰਾਂ ਦੇ ਲਈ ਕੀ ਕੀਤਾ ਜਾਵੇਗਾ ਭੁੱਲਰ ਸਾਹਿਬ?
ਅੱਜ ਮੱਥਾ ਟੇਕਣ ਆਏ, ਕੀ ਕੀ ਲੋਕਾਂ ਵੋਟਰਾਂ ਸਪੋਰਟਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਮਜ਼ਦੂਰਾਂ ਦਾ ਇਹ ਬਹੁਤ ਜ਼ਰੂਰੀ।
ਮਜ਼ਦੂਰਾਂ ਦਾ ਵੇਖੋ, ਮੈਂ ਨਾ ਅੱਗੇ ਵੀ ਗੱਲ ਕਰਦਾ ਹੁੰਦਾ, ਜਿਵੇਂ ਆ ਸਾਡੀ ਫਸਲ ਖਰਾਬ ਹੁੰਦੀ ਆ ਤੇ ਉਹਦੇ ਨਾਲ ਮਜ਼ਦੂਰਾਂ ਦਾ ਵੀ ਨੁਕਸਾਨ ਹੁੰਦਾ ਜਦੋਂ ਹੜ੍ਹ ਆਉਂਦੇ ਆ। ਜਿਹੜੀ ਤਾਰੋ ਪਾਰਲੀ ਜੇ ਜ਼ਮੀਨ ਆ, ਜੇ ਉਹਦਾ ਪੈਕੇਜ ਅਸੀਂ ਵੱਧ ਲੈ ਕੇ ਆਉਂਦੇ ਆ, ਮਜ਼ਦੂਰਾਂ ਲਈ ਵੀ ਪੈਕੇਜ ਲੈ ਕੇ ਆਵਾਂਗੇ ਸੈਂਟਰ ਸਰਕਾਰ ਤੋਂ ਵੀ ਜੇ ਕੋਈ ਫਸਲ ਖਰਾਬ ਹੁੰਦੀ ਆ, ਉਹਦੇ 'ਚ ਮਜ਼ਦੂਰੀ ਮਜ਼ਦੂਰਾਂ ਕਰਨੀ, ਉਹਨਾਂ ਦੇ ਵੀ ਘਰ ਚੱਲਣੇ ਸੀ, ਮਜ਼ਦੂਰਾਂ ਦੇ ਘਰ 'ਚ ਵੀ ਚੁੱਲ੍ਹਾ ਜਿਹੜਾ ਉਹ ਬਲਣਾ ਸੀ। ਤੇ ਉਹ ਜਦੋਂ ਕਿਸਾਨਾਂ ਦੀ ਫਸਲ ਖਰਾਬ ਹੋ ਗਈ, ਨਾਲ ਹੀ ਮਜ਼ਦੂਰਾਂ ਦੀ ਮਜ਼ਦੂਰੀ ਖਤਮ ਹੋ ਗਈ। ਜਦੋਂ ਅਸੀਂ ਉੱਥੋਂ ਸੈਂਟਰ ਤੋਂ ਪੈਕੇਜ ਲੈ ਕੇ ਆਵਾਂਗੇ, ਪਹਿਲਾਂ ਮਜ਼ਦੂਰਾਂ ਵਾਸਤੇ ਪੈਕੇਜ ਇਹੋ ਜਿਹਾ ਕੋਈ ਰੱਖਾਂਗੇ ਕਿ ਪ੍ਰਤੀ ਮਹੀਨਾ ਜਿਹੜੇ ਸਾਡੇ ਬਾਰਡਰ ਬੈਲਟ ਦੇ ਮਜ਼ਦੂਰ ਆ ਜਾਂ ਜਿੱਥੇ ਹੜ੍ਹ ਆਉਂਦੇ ਆ, ਹੜ੍ਹ ਪ੍ਰਭਾਵਿਤ ਏਰੀਆ, ਉੱਥੋਂ ਦੇ ਮਜ਼ਦੂਰਾਂ ਨੂੰ ਪ੍ਰਤੀ ਮਹੀਨਾ ਕੋਈ ਨਾ ਕੋਈ ਪੈਕੇਜ ਦਿੱਤਾ ਜਾਵੇ, ਤਾਂ ਜੋ ਸਾਡੇ ਮਜ਼ਦੂਰ ਭਰਾਵਾਂ ਦਾ ਘਰ ਚੱਲਦਾ ਰਹੇ, ਚੁੱਲ੍ਹਾ ਚੱਲਦਾ ਰਹੇ ਤੇ ਕਿਸੇ ਵੱਲ ਉਹਨਾਂ ਨੂੰ ਵੇਖਣਾ ਨਾ ਪਵੇ, ਹੱਥ ਨਾ ਅੱਡਣਾ ਪਵੇ, ਉਹਨਾਂ ਦੀ ਰੋਟੀ ਦਾ ਸਰਕਾਰ ਇੰਤਜ਼ਾਮ ਕਰੇ।
ਮੱਥਾ ਟੇਕਣਾ ਹੈ ਤੁਸੀਂ, ਵੋਟਰਾਂ ਸਪੋਰਟਰਾਂ ਨੂੰ ਕੀ ਕਹਿਣਾ ਚਾਹੋਗੇ?
ਇਹੋ ਵੋਟਰਾਂ ਸਪੋਰਟਰਾਂ ਨੂੰ ਮੈਂ ਅਪੀਲ ਕਰਦਾ ਕਿ ਦਾਸ ਲਾਲਜੀਤ ਸਿੰਘ ਭੁੱਲਰ ਨੂੰ ਵੱਡੀ ਲੀਡ ਨਾਲ ਜਿਤਾ ਕੇ ਲੋਕ ਸਭਾ 'ਚ ਭੇਜੋ, ਤੁਹਾਡੇ ਹੱਕ ਹਕੂਕ ਲਾਲਜੀਤ ਸਿੰਘ ਭੁੱਲਰ ਲਿਆ ਕੇ ਦੇਣਗੇ। ਧੰਨਵਾਦ।
ਭੁੱਲਰ ਸਾਹਿਬ।